ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਦੋਸਤੋ, ਅੱਜ ਗੱਲ ਕਰਾਂਗੇ ਆਪਾਂ ਅੰਤਰ ਦੀ, ਭੇਦਭਾਵ ਦੀ। ਜਿਵੇਂ ਕਹਿ ਦਿੰਦੇ ਆ ਕਿ ਭੇਦਭਾਵ, ਆਪਾਂ ਸਾਰੇ ਸੋਚਦੇ ਆ ਕਿ ਅੱਜ ਦੇ ਬੱਚੇ ਹੀ ਭੇਦਭਾਵ ਕਰਦੇ ਆ ਇੱਕ ਦੂਜੇ ਨਾਲ, ਅੱਜ ਦੇ ਬੱਚਿਆਂ ਨੂੰ ਹੀ ਤੇਰ ਮੇਰ ਹੁੰਦੀ ਆ। ਪਰ ਕਿਤੇ ਨਾ ਕਿਤੇ ਇਹ ਚੀਜ਼ਾਂ ਬੱਚਿਆਂ ਨੇ ਕੀਹਤੋਂ ਸਿੱਖੀਆਂ, ਇਹ ਚੀਜ਼ਾਂ ਬਾਰੇ ਆਪਾਂ ਕਦੇ ਨਹੀਂ ਸੋਚਦੇ। ਇਹ ਚੀਜ਼ਾਂ ਆਪਣੇ ਬੱਚੇ ਆਪਣੇ ਘਰ ਦੇ ਵੱਡਿਆਂ ਤੋਂ ਜਾਂ ਆਪਣੇ ਹੀ ਕਿਸੇ ਨਾ ਕਿਸੇ ਤੋਂ ਸਿੱਖਦੇ ਆ। ਇਹ ਬੱਚੇ ਕੋਈ ਇਹ ਨਹੀਂ ਕਿ ਉਹ ਸ਼ੁਰੂ ਤੋਂ ਹੀ, ਬਚਪਨ ਤੋਂ ਹੀ, ਮਾਂ ਦੇ ਪੇਟ ਚੋਂ ਹੀ ਸਿੱਖ ਕੇ ਆਉਂਦੇ ਆ, ਉਹ ਚੀਜ਼ਾਂ ਨਹੀਂ ਹੁੰਦੀਆਂ। ਉਹ ਜਦੋਂ ਬੱਚਾ ਥੋੜ੍ਹਾ ਜਿਹਾ ਸਿਆਣਾ ਹੋਣ ਲੱਗਦਾ, ਬੱਚੇ ਨੂੰ ਸਮਝ ਆਉਣੀ ਸ਼ੁਰੂ ਹੁੰਦੀ ਆ, ਜਦੋਂ ਘਰ ਦੇ ਬਜ਼ੁਰਗ ਹੀ ਇਹ ਚੀਜ਼ਾਂ ਬੱਚਿਆਂ ਨੂੰ ਸਿਖਾਉਂਦੇ ਆ, ਕਿਤੇ ਨਾ ਕਿਤੇ ਉਹ ਬੱਚਿਆਂ ਦਾ ਫਿਊਚਰ ਖਤਮ ਕਰ ਰਹੇ ਹੁੰਦੇ ਆ, ਕਿਤੇ ਨਾ ਕਿਤੇ ਉਹ ਬੱਚਿਆਂ ਨੂੰ ਵਿਗਾੜ ਰਹੇ ਹੁੰਦੇ ਆ। ਆਪਾਂ ਇਹ ਚੀਜ਼ ਸੋਚ ਲੈਂਦੇ, ਜਿਵੇਂ ਕਈ ਘਰਾਂ ਦੇ ਵਿੱਚ ਮੈਂ ਦੇਖਿਆ ਕਿ ਉਹਨਾਂ ਦੀ ਦਾਦੀ ਬੱਚਿਆਂ ਨੂੰ ਕਹੂਗੀ, ਪੁੱਤ ਤੂੰ ਆਪਦੇ ਨਾਨਕੇ ਨਹੀਂ ਜਾਣਾ, ਆਪਾਂ ਤੇਰੀ ਭੂਆ ਕੋਲੇ ਚੱਲਾਂਗੇ। ਜਿਵੇਂ ਛੁੱਟੀਆਂ ਆ ਗਈਆਂ, ਜ਼ਿਆਦਾਤਰ ਛੁੱਟੀਆਂ ਦੇ ਵਿੱਚ ਇੰਨਾ ਘਰਾਂ ਦੇ ਵਿੱਚ ਕਲੇਸ਼ ਹੁੰਦਾ ਕਿ ਕਈ ਘਰਾਂ ਦੇ ਵਿੱਚ ਤਾਂ ਐਵੇਂ ਹੁੰਦਾ, ਦਾਦੀ ਆਪਣੇ ਦਾਦੇ ਦਾਦੀ ਆਪਣੇ ਪੋਤੇ ਪੋਤੀਆਂ ਨੂੰ ਸਿਖਾਉਣ ਲੱਗ ਜਾਂਦੀਆਂ। ਕਈ ਦਾਦੀਆਂ ਜਿਨ੍ਹਾਂ ਦੀ ਆਪਣੀ ਨੂੰਹਾਂ ਨਾਲ ਨਹੀਂ ਬਣਦੀ ਆਪਣੇ ਪਰਿਵਾਰ ਦੇ ਵਿੱਚ, ਚਲੋ ਹਰੇਕ ਦੇ ਘਰ 'ਚ ਹੁੰਦੀ ਹੈ, ਪਰ ਕਿਤੇ ਨਾ ਕਿਤੇ ਬੱਚਿਆਂ ਨੂੰ ਇਹ ਚੀਜ਼ਾਂ ਸਿਖਾਉਣੀਆਂ ਬਹੁਤ ਗਲਤ ਆ। ਜਿਵੇਂ ਦਾਦੀ ਨੇ ਕਹਿ ਤਾ ਕਿ ਪੁੱਤ ਆਪਾਂ ਤੇਰੀ ਭੂਆ ਕੋਲੇ ਚੱਲਾਂਗੇ, ਤੂੰ ਆਪਦੇ ਨਾਨਕੇ ਨਹੀਂ ਜਾਣਾ। ਜਿਵੇਂ ਬੱਚਿਆਂ ਦੀ ਮੰਮੀ ਨੇ ਕਹਿ ਤਾ, ਪੁੱਤ ਆਪਾਂ ਤੇਰੇ ਨਾਨਕੇ ਚੱਲਾਂਗੇ, ਤੇਰੀ ਭੂਆ ਤਾਂ ਗੰਦੀ ਆ, ਆਪਾਂ ਤੇਰੀ ਭੂਆ ਕੋਲੇ ਨਹੀਂ ਜਾਣਾ। ਇਹ ਚੀਜ਼ਾਂ ਬੱਚਿਆਂ ਨੂੰ ਸਿਖਾਉਣਾ ਕਿਤੇ ਨਾ ਕਿਤੇ ਬਹੁਤ ਵੱਡੀ ਗਲਤੀ ਆ, ਤਾਂ ਕਿ ਬੱਚੇ ਵੱਡੇ ਹੋ ਕੇ ਉਹ ਚੀਜ਼ਾਂ ਸਿੱਖ ਕੇ ਉਹਨਾਂ ਦਾ ਉਹਨਾਂ ਦੇ ਦਿਮਾਗ 'ਤੇ ਬਹੁਤ ਜ਼ਿਆਦਾ ਗਲਤ ਅਸਰ ਪੈਂਦਾ। ਫਿਰ ਬਾਅਦ 'ਚੋਂ ਆਪਾਂ ਹੀ ਕਹਿਣ ਲੱਗ ਜਾਂਦੇ ਹਾਂ, ਲੈ ਅੱਜ ਦੇ ਜਵਾਕ ਕਲਯੁੱਗ ਆ। ਕਲਯੁੱਗ ਨਹੀਂ ਹੈਗਾ ਇਹ, ਇਹ ਸਤਯੁੱਗ ਦੇ ਵਿੱਚੋਂ ਹੀ ਚੀਜ਼ਾਂ ਆਈਆਂ, ਫਿਰ ਹੀ ਬੱਚੇ ਕਲਯੁੱਗ ਦੇ ਵਿੱਚ ਇਹ ਚੀਜ਼ਾਂ ਸਿੱਖ ਰਹੇ ਆ। ਕੋਈ ਉਹ ਮਾਂ ਦੇ ਪੇਟ ਚੋਂ ਨਹੀਂ ਸਿੱਖ ਕੇ ਆਏ। ਉਹ ਬੱਚੇ ਆਪਾਂ ਨੂੰ ਹੀ, ਜੋ ਆਪਾਂ ਕਰ ਰਹੇ ਹਾਂ, ਜੋ ਆਪਾਂ ਇੱਕ ਦੂਜੇ ਨੂੰ ਬੋਲ ਰਹੇ ਹਾਂ, ਜਿੰਨਾ ਕੁ ਆਪਾਂ ਆਪਣੇ ਵੱਡਿਆਂ ਦਾ ਆਦਰ ਕਰਦੇ ਹਾਂ, ਜਿੰਨਾ ਕੁ ਛੋਟੇ ਆਪਣੇ ਵੱਡਿਆਂ ਨੂੰ ਬੋਲਣ ਦੀ ਤਮੀਜ਼ ਜੋ ਵੀ ਜੋ ਕਰ ਰਹੇ ਹਾਂ, ਕਹਿੰਦੇ ਬੱਚੇ ਇੱਕ ਕੋਰਾ ਕਾਗਜ਼ ਆ, ਉਹਨਾਂ ਦੇ ਉੱਤੇ ਉਹੀ ਚੀਜ਼ਾਂ ਛਪਣੀਆਂ। ਸੋ ਕਿਤੇ ਨਾ ਕਿਤੇ ਇਹ ਚੀਜ਼ਾਂ ਬੱਚਿਆਂ ਨੂੰ ਸਿਖਾਉਣਾ ਬਹੁਤ ਗਲਤ ਗੱਲ ਆ, ਕਿਉਂਕਿ ਆਪਾਂ ਆਪਣੀ ਪੀੜ੍ਹੀ ਨੂੰ, ਆਉਣ ਵਾਲੀ ਨੂੰ ਕੀ ਸਿੱਖਿਆ ਦੇ ਰਹੇ ਹਾਂ, ਇਹ ਆਪਣੇ 'ਤੇ ਡਿਪੈਂਡ ਕਰਦਾ, ਆਪਾਂ ਆਉਣ ਵਾਲੀ ਪੀੜ੍ਹੀ ਨੂੰ ਕੀ ਸਿਖਾ ਰਹੇ ਹਾਂ। ਕਿਉਂਕਿ ਇਹ ਚੀਜ਼ਾਂ ਤਾਂ ਪਹਿਲਾਂ ਵਾਲੇ ਜਵਾਕਾਂ ਦੇ ਵਿੱਚ ਵੀ ਨੇ, ਜ਼ਰੂਰੀ ਨਹੀਂ ਕਿ ਅੱਜ ਵਾਲੇ ਜਵਾਕ ਹੀ ਸਿੱਖ ਰਹੇ ਆ, ਕਿਉਂਕਿ ਇਹ ਚੀਜ਼ਾਂ ਬਹੁਤ ਜ਼ਿਆਦਾ ਗਲਤ ਨੇ। ਕਈ ਘਰਾਂ ਦੇ ਵਿੱਚ ਬਜ਼ੁਰਗ ਹੀ ਆਪਣੇ ਬੱਚਿਆਂ ਦੇ ਨਾਲ ਭੇਦਭਾਵ ਕਰਦੇ ਆ, ਕਿਤੇ ਨਾ ਕਿਤੇ ਦੇਖਿਆ ਆਪਣੇ ਅਗਰ ਉਹਨਾਂ ਦੇ ਦੋ ਬੇਟੇ ਆ ਤਾਂ ਉਹ ਦੋਨੇ ਬੇਟਿਆਂ ਦੇ ਵਿੱਚ ਫਰਕ ਰੱਖਦੇ ਆ। ਜ਼ਿਆਦਾਤਰ ਜ਼ਿਆਦਾਤਰ ਜਾਂ ਜਿੰਨੀ ਪ੍ਰੋਪਰਟੀ ਹੁੰਦੀ ਹੈ, ਜਿੰਨੀ ਉਹਦਾ ਹਿੱਸੇ ਬਣਦੀ, ਉਸ ਤੋਂ ਦੁੱਗਣੀ ਆਪਦੇ ਛੋਟੇ ਨੂੰ ਦੇਣੀ ਵੀ ਨਹੀਂ, ਵੱਡੇ ਨੂੰ ਦੇਣੀ, ਕਿਉਂਕਿ ਮਾਂ ਜਿਹੜੀ ਹੁੰਦੀ ਹੈ ਨਾ ਜਾਂ ਪਿਓ ਹੁੰਦਾ, ਉਹ ਆਪਣੇ ਬੱਚਿਆਂ ਨਾਲ ਵਿਤਕਰਾ ਜਾਂ ਅੰਤਰ ਰੱਖਣਾ, ਬੱਚਿਆਂ ਦੇ ਵਿੱਚ ਫਰਕ ਰੱਖਣਾ, ਕਿਉਂਕਿ ਪੇਟ ਦੇ ਵਿੱਚੋਂ ਤਾਂ ਇੱਕ ਚੋਂ ਹੀ ਜਨਮ ਲਿਆ, ਇੱਕੋ ਹੀ ਮਾਂ ਉਹਨਾਂ ਦੀ, ਇੱਕੋ ਹੀ ਪਿਓ ਆ ਉਹਨਾਂ ਦਾ, ਹਨਾ, ਇੱਕੋ ਹੀ ਆ ਸਾਰਾ ਕੁਝ, ਫਿਰ ਫਰਕ ਕਿਉਂ? ਫਰਕ ਕਿੱਥੇ ਪੈ ਜਾਂਦਾ? ਜਦੋਂ ਆਪਣੇ ਘਰ ਦੇ ਵੱਡੇ ਬਜ਼ੁਰਗ ਹੀ ਬੱਚਿਆਂ ਦੇ ਵਿੱਚ ਫਰਕ ਰੱਖਣ ਲੱਗ ਜਾਣ, ਫਿਰ ਆਪਾਂ ਕਿਸੇ ਨੂੰ ਹੋਰ ਕੀ ਸਲਾਹ ਦੇਵਾਂਗੇ ਕਿ ਹਾਂ ਨਹੀਂ ਮੈਂ ਵੱਡੇ ਨੂੰ ਘੱਟ ਦੇਣਾ, ਛੋਟੇ ਨੂੰ ਵੱਧ ਦੇਣਾ, ਜਾਂ ਵੱਡੇ ਨੂੰ ਵੱਧ ਦੇਣਾ, ਛੋਟੇ ਨੂੰ ਘੱਟ ਦੇ। ਇਹ ਚੀਜ਼ਾਂ ਕਿਤੇ ਨਾ ਕਿਤੇ ਨਾ ਆਉਣ ਵਾਲੇ ਸਮੇਂ, ਆਉਣ ਵਾਲੀ ਪੀੜ੍ਹੀ ਨੂੰ ਖਤਮ ਕਰ ਰਹੇ ਆ। ਆਪਾਂ ਕਹਿੰਦੇ ਸਿਆਣੇ ਦਾ ਕਿਹਾ ਔਲੇ ਦਾ ਖਾਧਾ, ਬਾਅਦ ਚੋਂ ਨਤੀਜਾ ਨਿਕਲਦਾ। ਇਹ ਚੀਜ਼ਾਂ ਦਾ ਕਿਤੇ ਨਾ ਕਿਤੇ ਪਹਿਲਾਂ ਆਪਾਂ ਨੂੰ ਇਹ ਚੀਜ਼ਾਂ ਦਾ ਪਤਾ ਨਹੀਂ ਲੱਗਦਾ, ਜਿਉਂ-ਜਿਉਂ ਇਹ ਸਮਾਂ ਬੀਤਦਾ ਜਾਂਦਾ, ਜਿਉਂ-ਜਿਉਂ ਇਹ ਚੀਜ਼ਾਂ ਦੇਖਣ ਨੂੰ ਆਪਣੇ ਮੂਹਰੇ ਆਉਂਦੀਆਂ ਨੇ, ਫਿਰ ਆਪਾਂ ਨੂੰ ਉਹ ਚੀਜ਼ਾਂ ਦਾ ਅਹਿਸਾਸ ਹੁੰਦਾ ਵੀ ਹਾਂ ਕਿਤੇ ਨਾ ਕਿਤੇ ਇੱਥੇ ਮੈਂ ਗਲਤ ਸੀ, ਅਸੀਂ ਇਹ ਬੱਚਿਆਂ ਦੇ ਸਾਹਮਣੇ ਇਹ ਚੀਜ਼ਾਂ ਕੀਤੀਆਂ ਤਾਂ ਕਿ ਉਹ ਬੱਚੇ ਅੱਜ ਸਾਡੇ ਨਾਲ ਕਰ ਰਹੇ ਆ। ਸੋ ਆਪਾਂ ਨੂੰ ਜਿਵੇਂ ਕਈਆਂ ਦੇ ਹੁੰਦਾ ਘਰ ਦੀ ਲੜਾਈ ਦੇ ਵਿੱਚ ਬੱਚਿਆਂ ਦਾ ਅਸਰ, ਕਈ ਜਗ੍ਹਾ ਤੇ ਦੇਖਿਆ, ਦੇਖਣ ਨੂੰ ਇਹ ਗੱਲਾਂ ਆਈਆਂ ਸਾਹਮਣੇ ਕਿ ਪੇਰੈਂਟਸ ਆਪਣੇ ਬੱਚਿਆਂ ਦੇ ਸਾਹਮਣੇ ਇੱਕ ਦੂਜੇ ਨੂੰ ਇਸ ਤਰੀਕੇ ਨਾਲ ਬੋਲ ਰਹੇ ਆ। ਇਹ ਖੁਦ ਮੇਰੇ ਐਕਸ ਮੇਰੇ ਖੁਦ ਦਾ ਐਕਸਪੀਰੀਅੰਸ ਆ। ਇੱਕ ਸਾਡੇ ਫੈਮਿਲੀ ਮੈਂਬਰ ਸੀਗੇ, ਮਤਲਬ ਕਿ ਉਹਨਾਂ ਦੇ ਮਤਲਬ ਕਿ ਸੌਰੀ ਰਿਸ਼ਤੇਦਾਰ ਸੀਗੇ ਸਾਡੇ। ਉਹਨਾਂ ਦੇ ਕੀ ਹੋਇਆ, ਉਹਨਾਂ ਦਾ ਨਾ ਮਤਲਬ ਕਿ ਉਹਦੇ ਪਾਪਾ ਬੱਚੇ ਦੇ ਬਹੁਤ ਜ਼ਿਆਦਾ ਸ਼ਰਾਬ ਪੀਂਦੇ ਸੀ। ਉਹ ਸ਼ਰਾਬ ਪੀਂਦੇ ਸੀ ਜਦੋਂ ਮਤਲਬ ਕਿ ਉਹਦੀ ਮੰਮਾ ਜੋ ਜਿਵੇਂ ਬੱਚੇ ਦੀ ਮੰਮਾ ਉਹਨੂੰ ਗਾਲਾਂ ਕੱਢਦੀ ਸੀ ਉਹਦੇ ਪਾਪਾ ਨੂੰ, ਉਹ ਬੱਚਾ ਸੁਣਦਾ ਸੀ ਸਾਰੀ ਦਿਹਾੜੀ। ਉਹਦੇ ਦਿਮਾਗ 'ਤੇ ਉਹ ਚੀਜ਼ਾਂ ਦਾ ਮਤਲਬ ਕਿ ਅਸਰ ਹੋਈ ਜਾਂਦਾ ਸੀਗਾ, ਉਹ ਸਾਰੀਆਂ ਗੱਲਾਂ ਸੁਣ ਸੁਣ ਕੇ। ਜਿਵੇਂ ਇੱਕ ਦਿਨ ਉਹਨਾਂ ਦੇ ਘਰੇ ਕੋਈ ਗੈਸਟ ਆਏ, ਉਹਨਾਂ ਗੈਸਟਾਂ ਦੇ ਸਾਹਮਣੇ ਉਹ ਪੁੱਛਣ ਲੱਗ ਗਏ ਕਿ ਬੇਟੇ ਤੇਰੇ ਪਾਪਾ ਕਿੱਥੇ ਆ? ਉਹ ਕਹਿਣ ਲੱਗੇ ਪਾਪਾ ਦਾ ਕੀ ਆ, ਜਿਵੇਂ ਮੰਮਾ ਕਹਿੰਦੇ ਹੁੰਦੇ ਆ ਕਿ ਕਿਤੇ ਵੀ ਡਿੱਗੇ ਪਏ ਹੋਣਗੇ ਦਾਰੂ ਪੀ ਕੇ, ਉਹਨਾਂ ਦਾ ਕੀ ਆ, ਉਹਨਾਂ ਨੂੰ ਕਿਹੜਾ ਕੋਈ ਪੁੱਛਦਾ, ਅਸੀਂ ਕਿਹੜਾ ਉਹਨਾਂ ਦੀ ਰਿਸਪੈਕਟ ਕਰਦੇ ਆ, ਸਾਡੀ ਤਾਂ ਮੰਮਾ ਹੀ ਆ ਸਿਰਫ। ਇਹ ਚੀਜ਼ਾਂ ਦਾ ਬੱਚਿਆਂ 'ਤੇ ਇੰਨਾ ਕੁ ਜ਼ਿਆਦਾ ਅਸਰ ਪੈਂਦਾ। ਉੱਥੇ ਰਿਸ਼ਤੇਦਾਰ ਦੇਖ ਕੇ, ਜਿਹੜੇ ਉਹਨਾਂ ਦੇ ਘਰੇ ਗੈਸਟ ਆਏ ਸੀ, ਉਹਨਾਂ ਦਾ ਦੇਖ ਕੇ ਦਿਮਾਗ ਨੂੰ ਮਤਲਬ ਕਿ ਉਹਨਾਂ ਨੇ ਸੋਚਣ ਲਈ ਮਜਬੂਰ ਹੋ ਗਏ ਕਿ ਕੀ ਹੋ ਕੀ ਰਿਹਾ, ਆਪਣੀ ਪੀੜ੍ਹੀ ਤੁਰ ਕਿੱਧਰ ਨੂੰ ਰਹੀ ਆ, ਆਪਾਂ ਬੱਚਿਆਂ ਨੂੰ ਕੀ ਸਿੱਖਿਆ ਦੇ ਰਹੇ ਹਾਂ, ਵੀ ਮਤਲਬ ਕਿ ਆਉਣ ਵਾਲੀ ਪੀੜ੍ਹੀ ਨੂੰ ਆਪਾਂ ਕੀ ਸੇਧ ਕੀ ਦੇ ਰਹੇ ਹਾਂ। ਜੇ ਆਪਾਂ ਖੁਦ ਜਾਂ ਆਪਣੇ ਘਰ ਦੇ ਵੱਡੇ ਬਜ਼ੁਰਗ ਹੀ ਇਹ ਚੀਜ਼ਾਂ ਕਰਨਗੇ, ਕਿਤੇ ਨਾ ਕਿਤੇ ਆਪਾਂ ਬੱਚਿਆਂ ਨੂੰ ਇਹ ਚੀਜ਼ਾਂ ਦਾ ਗਿਆਨ ਕਿਤੇ ਵੀ ਨਹੀਂ ਦੇ ਸਕਦੇ, ਕਿਉਂਕਿ ਜਦੋਂ ਘਰ ਦੇ ਵੱਡੇ ਹੀ ਇਸ ਤਰ੍ਹਾਂ ਦੇ ਹੋ ਜਾਣ, ਆਪਾਂ ਬੱਚਿਆਂ ਨੂੰ ਸਿਖਾਉਣ ਯੋਗ ਕੁਛ ਰਹਿੰਦੇ ਹੀ ਨਹੀਂ। ਨਾ ਹੀ ਆਪਣੀ ਜੇ ਅੱਗੇ ਕਹਿੰਦੇ ਸੀ ਨਾ ਬੱਚਿਆਂ ਦੀ ਸ਼ਰਮ ਆ ਕਿ ਬੱਚਿਆਂ ਨੂੰ ਨਾ ਜ਼ਰੂਰੀ ਨਹੀਂ ਕਿ ਉਹਨਾਂ ਦੇ ਚਪੇੜ ਮਾਰਨੀ ਜਾਂ ਉਹਨਾਂ ਨੂੰ ਕੁੱਟਣਾ ਜਾਂ ਉਹਨਾਂ ਨੂੰ ਕੋਈ ਸਜ਼ਾ ਦੇਣੀ, ਬੱਚੇ ਫੇਰ ਹੀ ਸਮਝਦੇ ਉਹ ਚੀਜ਼ ਨੂੰ। ਕਹਿੰਦੇ ਅੱਗੇ ਬੱਚਿਆਂ ਨੂੰ ਨਾ ਅੱਖ ਦਾ ਇਸ਼ਾਰਾ ਹੀ ਕਾਫੀ ਹੁੰਦਾ ਸੀ, ਪੇਰੈਂਟਸ ਉਹਨਾਂ ਵੱਲ ਇੱਕ ਵਾਰ ਐਂ ਸਿੱਧੀ ਨਿਗਾਹ ਨਾਲ ਵੇਖ ਵੀ ਲਿਆ ਨਾ, ਬੱਚੇ ਸਮਝ ਜਾਂਦੇ ਕਿ ਸਾਡੇ ਪੇਰੈਂਟਸ ਸਾਨੂੰ ਕੁਛ ਕਹਿ ਰਹੇ ਆ। ਅੱਗੇ ਐਂ ਸਮਝ ਜਾਂਦੇ ਸੀ। ਹੁਣ ਦੇ ਜਵਾਕਾਂ ਨੂੰ ਕੁੱਟ-ਕੁੱਟ ਕੇ ਢੀਠ ਕਰਨ ਦੇ ਨਾਲ ਆਪਾਂ ਕੁਛ ਸਮਝਾ ਹੀ ਨਹੀਂ ਸਕਦੇ। ਜੇ ਆਪਾਂ ਕਹਾਂਗੇ ਬੱਚੇ ਨੂੰ ਕੁੱਟ ਕੇ ਸਮਝਾ ਲਾਂਗੇ ਨਾ, ਉਹ ਚੀਜ਼ਾਂ ਖਤਮ ਹੋ ਗਈਆਂ ਕਿਤੇ ਨਾ ਕਿਤੇ। ਸੋ ਦੋਸਤੋ, ਜੇ ਆਪਾਂ ਆਪਣੇ ਬੱਚਿਆਂ ਨੂੰ ਇਹ ਚੀਜ਼ਾਂ ਦਿਖਾਵਾਂਗੇ, ਇਹ ਚੀਜ਼ਾਂ ਸਿਖਾਵਾਂਗੇ, ਇਹ ਚੀਜ਼ਾਂ ਦੇ ਵਿੱਚੋਂ ਬੱਚੇ ਗੁਜ਼ਰਨਗੇ, ਤਾਂ ਅੱਗੇ ਆਉਣ ਵਾਲੀਆਂ ਪੀੜ੍ਹੀਆਂ ਇਸੇ ਤਰ੍ਹਾਂ ਹੀ ਬਣਨਗੀਆਂ। ਸੋ ਕਲਯੁੱਗ ਕਲਯੁੱਗ ਉੱਤੇ ਨਹੀਂ ਡਿੱਗਦਾ। ਕਲਯੁੱਗ ਦਾ ਮਤਲਬ ਇਹ ਹੈ, ਜੇ ਕਲਯੁੱਗ ਆ ਗਿਆ ਤਾਂ ਕਲਯੁੱਗ ਨੂੰ ਸੁਧਾਰਨਾ ਵੀ ਬਹੁਤ ਸਾਰਾ ਆਪਣੇ ਸਾਰੇ ਆ। ਸੋ ਬੱਚਿਆਂ ਨੂੰ ਕਿਤੇ ਨਾ ਕਿਤੇ ਚੰਗੀਆਂ ਚੀਜ਼ਾਂ ਸਿਖਾਓ, ਬਾਣੀ ਦੇ ਲੜ ਲਾਓ, ਉਹਨਾਂ ਨੂੰ ਗੁਰੂ ਘਰ ਲੈ ਕੇ ਜਾਓ, ਉਹਨਾਂ ਨੂੰ ਪਾਠ ਕਰਨਾ ਸਿਖਾਓ, ਉਹਨਾਂ ਨੂੰ ਉਹਨਾਂ ਨੂੰ ਰਿਸ਼ਤਿਆਂ ਦੀ ਰਿਸਪੈਕਟ ਕਰਨੀ ਸਿਖਾਓ ਕਿ ਬੇਟੇ, ਆਹ ਤੇਰੇ ਮਾਮਾ ਜੀ, ਨਾਨਾ ਜੀ, ਜੋ ਵੀ ਭੂਆ ਜੀ, ਫੁੱਫੜ, ਜੋ ਆਪਣੀਆਂ ਰਿਸ਼ਤੇਦਾਰੀਆਂ ਬਣਦੀਆਂ, ਉਹਨਾਂ ਦੀ ਰਿਸਪੈਕਟ ਕਰਨਾ ਸਿਖਾਓ। ਜੇ ਉਹਨਾਂ ਦੀ ਰਿਸਪੈਕਟ ਕਰਨਾ ਸਿਖਾਓਗੇ ਤਾਂ ਜੋ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਬਚ ਸਕਣ। ਜੇ ਤੁਸੀਂ ਇਸ ਤਰ੍ਹਾਂ ਹੀ ਕਰਦੇ ਰਹੇ, ਇੱਕ ਦੂਜੇ ਨਾਲ ਭੇਦਭਾਵ, ਲੜਾਈ ਝਗੜਾ, ਜੋ ਇਹ ਚੀਜ਼ਾਂ ਚੱਲ ਰਹੀਆਂ, ਫਿਰ ਆਪਾਂ ਕਿਸੇ ਨੂੰ ਕੁਛ ਨਹੀਂ ਕਹਿ ਸਕਦੇ, ਨਾ ਆਪਾਂ ਕਲਯੁੱਗ ਨੂੰ ਬਲੇਮ ਕਰ ਸਕਦੇ, ਨਾ ਸਤਯੁੱਗ ਨੂੰ। ਇਹ ਵੀ ਸਤਯੁੱਗ ਬਣ ਸਕਦਾ ਸਮੇਂ ਦੇ ਹਿਸਾਬ ਨਾਲ। ਜੇ ਆਪਾਂ ਇੱਕ ਇੱਕ ਜਾਣੇ ਤੋਂ ਸ਼ੁਰੂਆਤ ਕਰੀਏ ਤਾਂ ਸਾਰੀਆਂ ਚੀਜ਼ਾਂ ਸੈੱਟ ਹੋ ਸਕਦੀਆਂ। ਇਹ ਨਹੀਂ ਇੱਕੋ ਲਖਤ ਨਹੀਂ ਹੋ ਸਕਦੀਆਂ, ਕਿਉਂਕਿ ਇੰਨੇ ਚੀਜ਼ ਇੰਨੇ ਚਿਰ ਦੀਆਂ ਵਿਗੜੀਆਂ ਚੀਜ਼ਾਂ ਇੱਕੋ ਲਖਤ ਸੈੱਟ ਨਹੀਂ ਹੋ ਸਕਦੀਆਂ। ਸੋ ਹਰੇਕ ਚੀਜ਼ ਨੂੰ ਇੱਕ ਸਮਾਂ ਲੱਗਦਾ, ਥੋ ਹਰੇਕ ਬੰਦਾ ਆਪਣੇ ਆਪਣੇ ਹਿਸਾਬ ਨਾਲ ਕੋਸ਼ਿਸ਼ ਕਰੇ ਤਾਂ ਸਾਰਾ ਕੁਝ ਸੈੱਟ ਹੋ ਸਕਦਾ। ਸੋ ਦੋਸਤੋ, ਤੁਹਾਨੂੰ ਇਹ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਤੇ ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਇਸ ਤਰ੍ਹਾਂ ਦੀਆਂ ਹੋਰ ਸੋਹਣੀਆਂ ਸੋਹਣੀਆਂ ਵੀਡੀਓ ਦੇਖਣ ਦੇ ਲਈ। Bye bye.